ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ।
Brar farming Sehna Khera channel ਤੇ ਤੁਹਾਡਾ ਸਵਾਗਤ ਹੈ। ਤੁਹਾਨੂੰ ਅੱਜ ਨਵੀਂ ਖੇਤੀ ਨਾਲ ਰੂਬਰੂ ਕਰਾਉਣੀ ਹੈ ਆਪਾਂ ਆਪਦੇ ਫਾਰਮ ਤੇ ਜਿਹੜੀ ਸ਼ੁਰੂ ਕੀਤੀ ਹੈ। ਹੁਣ ਆਪਾਂ 5.5 ਫੁੱਟ ਵਿਚਾਲੇ ਜਗ੍ਹਾ ਰੱਖ ਕੇ ਤੇ ਖਾਲੀਆਂ ਪਾ ਲਈਆਂ ਦੋਸਤੋ। ਇਹਦੇ ਵਿੱਚ ਆਪਾਂ ਖਾਲੀਆਂ ਪਾਉਣ ਤੋਂ ਬਾਅਦ ਕਰੀਬ 1 ਮਹੀਨਾ ਪਹਿਲਾਂ ਜਿਹੜੀਆਂ ਕੱਦੂ ਦੀਆਂ ਬੱਲਾਂ ਘਰੇ ਉਗਰਾਈਆਂ ਸੀ, ਉਹ ਆਪਣੇ ਕੋਲੇ ਬਹੁਤ ਵਧੀਆ ਤਿਆਰ ਹੋਈਆਂ ਸੀ। ਉਹਨਾਂ ਨੂੰ ਹੁਣ ਆਪਾਂ ਪਲਾਂਟੇਸ਼ਨ ਇੱਥੇ ਜਿਹੜੀ ਖੇਤ ਦੇ ਵਿੱਚ ਲਿਆ ਕੇ ਕਰ ਦਿੱਤੀ ਹੈ। ਇਹਦੀ ਜਿਹੜੀ ਚੌੜਾਈ ਰੱਖੀ ਗਈ ਹੈ 5.5 ਫੁੱਟ ਲਾਈਨ ਤੋਂ ਲਾਈਨ ਦੀ ਦੂਰੀ ਹੈ ਤੇ ਹਰੇਕ ਖਾਲੀ ਤੇ ਇੱਕ ਪਾਸੇ ਵੱਲਾਂ ਲੱਗਣਗੀਆਂ ਜੀ। ਇਹ ਇੱਧਰ ਨੂੰ ਆ ਜਾਣਗੀਆਂ, ਉਹ ਦੂਜੀਆਂ ਪਰੇ ਨੂੰ ਚਲੀਆਂ ਜਾਣਗੀਆਂ। ਤੇ ਇਹਦੇ ਵਿੱਚ ਵੱਲ ਤੋਂ ਵੱਲ ਦੀ ਦੂਰੀ ਹੈ ਜਿਹੜੀ ਉਹ 1 ਫੁੱਟ ਰੱਖੀ ਗਈ ਹੈ ਕਰੀਬ। ਮਾਈਕੋ ਦਾ ਮਾਹੀ ਨੰਬਰ 1 ਜਿਹੜਾ ਬੀਜ ਇਸਤੇਮਾਲ ਕੀਤਾ। ਇਹਨਾਂ ਦਾ ਕੀ ਹੁੰਦਾ ਵੀ ਜਿਹੜਾ ਹੁਣ ਮੌਸਮ ਚੱਲ ਰਿਹਾ, ਜਿਵੇਂ ਜਨਵਰੀ 30 ਹੋ ਗਈ ਅੱਜ, ਜਨਵਰੀ ਦੇ ਵਿੱਚ ਲੱਗੀਆਂ ਬੱਲਾਂ, ਇਹਨਾਂ ਦੀ ਫਰੂਟਿੰਗ ਹੈ ਜਿਹੜੀ ਮਾਰਚ ਦੇ ਪਹਿਲੇ ਹਫਤੇ ਸਟਾਰਟ ਹੋ ਜੂਗੀ। ਤੇ ਆਮ ਜ਼ਿਮੀਂਦਾਰ ਦੇ ਜਿਹੜੇ ਕੱਦੂ ਹੈ ਜਾਂ ਮਾਰਕੀਟ ਦੇ ਵਿੱਚ ਜਿਹੜੇ ਆਮ ਹੁੰਦੇ ਆ, ਉਹ ਜਾ ਕੇ ਜੂਨ ਜੁਲਾਈ 'ਚ ਹੁੰਦੇ ਆ। ਆਪਾਂ ਇਹਨਾਂ ਦਾ ਬਹੁਤ ਵਧੀਆ ਰੇਟ ਲੈ ਸਕਦੇ ਹਾਂ, ਮਰਜ਼ੀ ਦਾ ਭਾਅ ਲੈ ਸਕਦੇ ਹਾਂ ਤੇ ਬਹੁਤ ਵਧੀਆ ਕਮਾਈ ਕਰ ਸਕਦੇ ਹਾਂ। ਆਪਾਂ ਕਰੀਬ ਇਸ ਸਾਲ ਟਰਾਇਲ ਦੇ ਤੌਰ ਤੇ ਇੱਕ ਕਨਾਲ ਜਿਹੜੇ ਕੱਦੂ ਲਾਏ ਆ। ਹੁਣ ਬਹੁਤ ਜ਼ਿਆਦਾ ਠੰਡ ਤੇ ਕੋਰਾ ਪੈਣ ਦੇ ਜਿਹੜੇ ਚਾਂਸ ਹੈ, ਉਹਦੇ ਕਰਕੇ ਇਹਨਾਂ ਨੂੰ ਆਪਾਂ ਡਿਸਪੋਜ਼ਲ ਜਿਹੜੇ ਕੱਪ ਆ ਉਹਨਾਂ ਨਾਲ ਢੱਕ ਦਿੱਤਾ। ਬੱਲ ਲਾ ਕੇ ਉਸ ਤੋਂ ਬਾਅਦ ਪਾਣੀ ਪਾ ਕੇ ਤੇ ਇਹਨਾਂ ਨੂੰ ਢੱਕ ਦਿੱਤਾ। ਜਿਵੇਂ ਹੀ 5 ਫਰਵਰੀ, 6 ਫਰਵਰੀ ਤੋਂ ਬਾਅਦ ਠੰਡ ਹੈ ਜਿਹੜੀ ਘੱਟ ਜੂਗੀ ਤੇ ਕੋਰਾ ਪੈਣ ਦੀ ਸੰਭਾਵਨਾ ਜਿਹੜੀ ਉਹ ਬਹੁਤ ਮਾਈਨਰ ਰਹਿ ਜੂਗੀ ਜਾਂ ਮਤਲਬ ਨਾ ਦੇ ਬਰਾਬਰ ਹੀ ਹੋਊਗੀ, ਉਦੋਂ ਆਪਾਂ ਇਹਨਾਂ ਦੇ ਜਿਹੜੇ ਕੱਪ ਆ ਉੱਤੋਂ ਲਾਹ ਦਿਆਂਗੇ ਤੇ ਵੱਲਾਂ ਦੀ ਜਿਹੜੀ ਪ੍ਰੋਪਰ ਗਰੋਥ ਆ ਉਹ ਸ਼ੁਰੂ ਹੋ ਜੂਗੀ। ਦੋਸਤੋ, ਇੱਕ ਛੋਟੀ ਜਿਹੀ ਗੱਲ ਦੱਸਦਾ, ਆਪਾਂ ਨਾਲ ਜਿਹੜੀਆਂ ਵੱਲਾਂ ਉਹਨਾਂ ਦੀ ਵੀ ਸੇਲ ਕਰਦੇ ਹਾਂ। ਇਹ ਬਹੁਤ ਅਗੇਤੀਆਂ ਉਗਰਾਈਆਂ, ਇਹਨਾਂ 'ਚ ਮਿਹਨਤ ਕਾਫੀ ਲੱਗੀ ਹੈ। ਜਿਵੇਂ ਇਹਨਾਂ 'ਚ ਕੋਕੋਪਿਟ, ਵਰਮੀ ਕੰਪੋਸਟ, ਟਿੱਬੇ ਦਾ ਰੇਤਾ, ਲਿਫਾਫੇ, ਬੀਜ, ਸਾਰੇ ਕਾਫੀ ਖਰਚੇ ਪੈ ਜਾਂਦੇ ਹੈ ਤੇ ਮਹੀਨੇ ਡੇਢ ਮਹੀਨੇ ਦੀ ਜਿਹੜੀ ਠੰਡ ਦੇ ਵਿੱਚ ਸਾਂਭ ਸੰਭਾਲ ਹੈ। ਇਹ ਵੱਲਾਂ ਦਾ ਰੇਟ ਹੈ ਜਿਹੜਾ ਉਹ ਮਾਤਰ 1 ਕਿੱਲੋ, ਅੱਧਾ ਕਿੱਲੋ ਕੱਦੂ ਦੇ ਬਰਾਬਰ ਹੈ। ਆਪਾਂ ਮਾਰਕੀਟ 'ਚ ਲੈਣ ਜਾਂਦੇ ਹਾਂ, ਜਿਹੜੀ ਇਹ ਵੱਲ ਨੂੰ ਲੱਗਣਗੇ ਅਗੇਤੇ ਕੱਦੂ, ਉਹ ਹੋਣਗੇ 50 ਰੁਪਏ ਕਿੱਲੋ ਤੇ ਆਪਾਂ 50 ਰੁਪਏ ਦੀਆਂ ਦੋ ਵੱਲਾਂ ਦੇਵਾਂਗੇ, ਜਿਨ੍ਹਾਂ ਨੂੰ ਕੁਆਂਟਲਾਂ ਦੇ ਕੁਆਂਟਲ ਕੱਦੂ ਜਿਹੜੇ ਲੱਗਣਗੇ।
ਜੇਕਰ ਤੁਹਾਨੂੰ ਕਿਸੇ ਵੀ ਵੀਰ ਨੂੰ ਮੇਰੇ ਨੇੜੇ ਦੇ ਇਲਾਕੇ 'ਚ ਲੰਬੀ ਪਿੰਡ sehna khera ਜ਼ਰੂਰਤ ਹੋਵੇ ਤਾਂ ਕਮੈਂਟ ਕਰ ਸਕਦਾ YouTube channel 'ਤੇ ਹੀ, ਮੇਰੇ ਨਾਲ ਸੰਪਰਕ ਕਰ ਸਕਦਾ ਜੀ। ਸੋ ਬਣੇ ਰਹੋ, ਨਵੀਂ ਖੇਤੀ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਰਹਾਂਗੇ। ਜਿਵੇਂ ਕਿ ਸਾਡਾ Brar farming sehna khera ਦਾ ਇੱਕੋ ਹੀ ਮਕਸਦ ਹੈ ਵੀ ਖੇਤੀ ਨੂੰ ਲਾਹੇਵੰਦ ਧੰਦਾ ਕਿਵੇਂ ਬਣਾਉਣਾ ਹੈ, ਕਿਵੇਂ ਅਸੀਂ ਆਪਦੀਆਂ ਫਸਲਾਂ ਦੇ ਮੁੱਲ ਆਪਦੇ ਹਿਸਾਬ ਨਾਲ ਰੱਖਣੇ ਆ। ਅਸੀਂ ਆਪਦੇ ਖੇਤ 'ਚ ਹੁਣ ਕੋਈ ਵੀ ਫਸਲ ਅਜਿਹੀ ਨਹੀਂ ਬੀਜਦੇ ਜਿਹਨੂੰ ਅਸੀਂ ਮੰਡੀ ਲੈ ਕੇ ਜਾਣਾ ਪਵੇ ਜਾਂ ਜਿਹਦਾ ਮੁੱਲ ਦੂਜਾ ਬੰਦਾ ਲਾਵੇ। ਅਸੀਂ ਹਰ ਚੀਜ਼ ਦਾ ਆਪਦਾ ਰੇਟ ਰੱਖਦੇ ਹਾਂ। ਬੈਂਗਣੀ ਹੋ ਗਈ, ਟਮਾਟਰ ਹੋ ਗਏ, ਮਿਰਚ ਹੋ ਗਏ, ਹਲਦੀ ਹੋ ਗਈ, ਕੱਦੂ ਹੋ ਗਏ, ਆਹ ਗੰਢੇ ਖੜ੍ਹੇ ਆ ਸਾਹਮਣੇ, ਇਹਨਾਂ ਬਾਰੇ ਸਪੈਸ਼ਲ ਵੀਡੀਓ ਪਾਵਾਂਗੇ। ਬੱਲਾਂ ਖਰੀਦਣ ਲਈ, ਸਾਡੇ ਨਾਲ ਜੁੜਨ ਲਈ, ਨਵੀਆਂ ਜਾਣਕਾਰੀਆਂ ਲੈਣ ਲਈ ਜੁੜੇ ਰਹੋ। ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਸ਼ੇਅਰ ਤੇ ਲਾਈਕ। ਆਪਣੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਕਿਵੇਂ ਲੱਗੀ ਸਾਡੀ ਵੀਡੀਓ। ਅੱਗੇ ਵੀ ਤੁਹਾਨੂੰ ਹੋਰ ਜਾਣਕਾਰੀਆਂ ਜਿਹੜੀਆਂ ਦਿੰਦੇ ਰਹਾਂਗੇ।